ਪਹਿਲਾਂ ਤਾਂ ਦੱਸੋ ਕਿ ਟਾਈਮ ਟਰੈਵਲ ਅਧਿਆਤਮਕ ਤੌਰ ਤੇ ਜਾਂ ਫਿਰ ਰਿਐਲਿਟੀ ਦੇ ਵਿੱਚ ਇਹ ਹੈ ਕੀ?
ਰਿਐਲਿਟੀ ਦੇ ਵਿੱਚ ਤਾਂ ਜਿਹੜਾ ਟਾਈਮ ਟਰੈਵਲ ਹੈ, ਉਹ ਸਪੈਸ਼ਲ ਰਿਲੇਟੀਵਿਟੀ ਦੀ ਥਿਊਰੀ ਤੋਂ ਸਾਬਤ ਹੁੰਦਾ ਹੈ ਕਿ ਸੰਭਵ ਹੈ। ਆਲਮੋਸਟ ਘੰਟਾ ਕੁ ਤੇ ਲੱਗਣਾ ਚਾਹੀਦਾ ਸਾਰੇ ਪ੍ਰੋਸੈਸ ਨੂੰ, ਘੰਟਾ ਸਵਾ ਘੰਟਾ।
ਠੀਕ ਹੈ।
ਤੇ ਜਦੋਂ ਵਾਪਸ ਆਇਆ, ਮੇਰੀ ਸਿਸਟਰ ਮੇਰੇ ਤੋਂ ਵੱਡੀ ਹੈ ਦੋ ਸਾਲ, ਉਹ ਮੈਨੂੰ ਕਹਿੰਦੀ, ਤੂੰ ਕਿੱਥੇ ਤੇ ਆਇਆ? ਮੈਂ ਕਿਹਾ, ਮੈਂ ਖਰੜ ਤੋਂ ਆਇਆ, ਦੂਜੀ ਸਿਸਟਰ ਦੇ ਘਰ ਤੋਂ। ਤੂੰ ਹੁਣ ਤਾਂ ਇੱਥੇ ਫਿਰਦਾ ਸੀ ਗਲੀ ਵਿੱਚ।
ਅੱਛਾ।
ਬਸ ਦੋ ਕੇ ਸ਼ਬਦ ਯਾਦ ਆ ਮੈਨੂੰ ਉਸਦੇ, ਵਾਹਿਗੁਰੂ ਵਾਹਿਗੁਰੂ ਧੁਨ ਚੱਲ ਰਹੀ ਸੀ ਉਹਦੇ ਵਿੱਚ, ਤੇ ਮੈਂ ਉਸਦੇ ਵਿੱਚ ਗਹਿਰਾ ਉਤਰ ਗਿਆ।
ਹੂੰ
ਬਹੁਤ ਮੈਨੂੰ ਆਨੰਦ ਆਇਆ ਉਹ ਸ਼ਬਦ ਸੁਣ ਕੇ, ਤੇ ਉਹ ਸਮਾਂ ਮੈਂ ਜਿਵੇਂ ਘੰਟੇ ਡੇਢ ਘੰਟੇ ਦਾ ਬੀਤ ਗਿਆ ਹੁੰਦਾ, ਐਵੇਂ ਮਹਿਸੂਸ ਕੀਤਾ।
ਹੂੰ ਹੂੰ ਅੱਛਾ।
ਉਸ ਤੋਂ ਬਾਅਦ ਫਿਰ ਹੋਰ ਮਤਲਬ ਜਿਹੜੀਆਂ ਟਾਈਮ ਟਰੈਵਲ ਟਾਈਪ ਵਾਲੀਆਂ ਘਟਨਾਵਾਂ ਸੀਗੀਆਂ, ਮੇਰੇ ਨਾਲ ਹਰ ਰੋਜ਼ ਬੀਤਣ ਲੱਗੀਆਂ। ਕਈ ਵਾਰ ਇਹ ਲੱਗਦਾ ਸੀ ਕਿ ਜਿਵੇਂ ਮੈਂ ਸਾਈਕਲ 'ਤੇ ਜਾ ਰਿਹਾ ਅਤੇ ਅੱਗੇ ਟਰੱਕ ਹੈ, ਕਿ ਵਿੱਚ ਨੂੰ ਗੁਜ਼ਰ ਗਿਆ। ਪਦਾਰਥ ਦਾ ਜੋ ਹੁੰਦਾ, ਪਦਾਰਥ ਦਾ ਮੇਰੇ ਲਈ ਵਜੂਦ ਖਤਮ ਹੋ ਗਿਆ।
ਟੱਕਰ ਦਾ।
ਜਿਵੇਂ ਇੱਕ ਫੁੱਟਬਾਲ ਨੂੰ ਕਹਿੰਦੇ ਆਪਾਂ ਦੀਵਾਰ 'ਤੇ ਮਾਰੋ, ਦੀਵਾਰ ਤੋਂ ਪਾਰ ਲੰਘ ਸਕਦੀ ਆ ਉਹ।
ਹੂੰ
ਉਸ ਤੋਂ ਬਾਅਦ ਜੋ ਗ੍ਰੈਵਿਟੀ ਦਾ ਅਸਰ ਸੀਗਾ, ਉਹ ਮੇਰੇ 'ਤੇ ਸਮਾਪਤ ਹੋ ਗਿਆ। ਗ੍ਰੈਵਿਟੀ ਨੇ ਮੇਰੇ 'ਤੇ, ਮਤਲਬ ਮੈਂ ਬੜਾ ਹੌਲਾ ਮਹਿਸੂਸ ਕਰਨ ਲੱਗ ਗਿਆ ਕਿ ਮੈਂ ਆਪਣਾ ਵਜਨ ਵੁਜਨ ਮੇਰਾ ਹੈ ਨਹੀਂ, ਮੈਂ ਉੱਡ ਰਿਹਾ।
Public Guardian ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਦਾ ਸਟ੍ਰੇਟ ਟਾਕ ਦੇ ਵਿੱਚ। ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਵਿਸ਼ਿਆਂ ਦੀ ਗੱਲ ਕਰਦੇ ਹਾਂ। ਅੱਜ ਜੋ ਵਿਸ਼ਾ ਲੈ ਕੇ ਆਏ ਹਾਂ, ਕਾਫੀ ਜ਼ਿਆਦਾ ਦਿਲਚਸਪ ਹੈ। ਜਦੋਂ ਵੀ ਇਸ ਵਿਸ਼ੇ ਦੀ ਗੱਲ ਤੁਰਦੀ ਹੈ, ਖਾਸ ਤੌਰ ਤੇ ਟੀਨੇਜਰਸ ਜੋ ਹੁੰਦੇ ਨੇ, ਉਹ ਇਸ ਵਿੱਚ ਬਹੁਤ ਦਿਲਚਸਪੀ ਲੈਂਦੇ ਨੇ। ਬਹੁਤ ਸਾਰੀਆਂ ਬਾਲੀਵੁੱਡ ਦੀਆਂ, ਹਾਲੀਵੁੱਡ ਦੀਆਂ ਫਿਲਮਾਂ ਇਸ ਵਿਸ਼ੇ ਤੇ ਬਣ ਚੁੱਕੀਆਂ ਨੇ, ਬਹੁਤ ਸਾਰੇ ਨਾਵਲ ਬਣ ਚੁੱਕੇ ਨੇ, ਪਰ ਜਦੋਂ ਵੀ ਇਸ ਵਿਸ਼ੇ ਦੀ ਵਾਸਤਵਿਕਤਾ ਦੀ ਗੱਲ ਆਉਂਦੀ ਹੈ ਤਾਂ ਸਵਾਲ ਉੱਠਦੇ ਨੇ। ਤਾਂ ਇਹ ਵਿਸ਼ਾ ਹੈ ਜੀ ਟਾਈਮ ਟਰੈਵਲ ਦਾ ਵਿਸ਼ਾ। ਟਾਈਮ ਕਿਸ ਤਰ੍ਹਾਂ ਚੱਲਦਾ ਹੈ, ਟਾਈਮ ਕਿਸ ਤਰ੍ਹਾਂ ਕੰਮ ਕਰਦਾ ਹੈ, ਇਹ ਸਭ ਜਾਣਨ ਦੇ ਲਈ ਅਸੀਂ ਅੱਜ ਇੱਕ ਖਾਸ ਸ਼ਖਸੀਅਤ ਦੇ ਕੋਲ ਆਏ ਹਾਂ। ਆਓ ਬਹੁਤ ਬਹੁਤ ਸਵਾਗਤ ਕਰਦੇ ਹਾਂ ਉਸ ਸ਼ਖਸੀਅਤ ਦਾ, ਜੋ ਕਿ ਰਾਈਟਰ ਵੀ ਨੇ, ਅਨੁਵਾਦਕ ਵੀ ਨੇ। ਬਹੁਤ ਸਾਰੀਆਂ ਸਾਇੰਸ ਦੀਆਂ ਕਿਤਾਬਾਂ ਦੀ ਇਹਨਾਂ ਨੇ ਅਨੁਵਾਦ ਕੀਤਾ ਹੈ ਤੇ ਇਹਨਾਂ ਦੀ ਆਪਣੀ ਕਿਤਾਬ ਕੁਆਂਟਮ ਵਾਸਤਵਿਕਤਾ ਕਾਫੀ ਜ਼ਿਆਦਾ ਮਸ਼ਹੂਰ ਵੀ ਹੈ ਤੇ ਕੁਆਂਟਮ ਵਾਸਤਵਿਕਤਾ ਬਾਰੇ ਵੀ ਅੱਜ ਇਹਨਾਂ ਨਾਲ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਕਰਦੇ ਹਾਂ ਪਰਮ ਮੁੰਡੇ ਜੀ ਦਾ। ਪਰਮ ਜੀ, ਬਹੁਤ ਬਹੁਤ ਸਵਾਗਤ ਹੈ। ਪਰਮ ਜੀ, ਟਾਈਮ ਟਰੈਵਲ ਇੱਕ ਐਸਾ ਵਿਸ਼ਾ ਜੋ ਹਰ ਕੋਈ ਸਮਝਣਾ ਚਾਹੁੰਦਾ ਹੈ, ਹਰ ਕੋਈ ਇਸ ਦੇ ਅਲੱਗ ਮਾਇਨੇ ਰੱਖਦਾ ਹੈ।
ਜੀ ਜੀ
ਇਸ ਨੂੰ ਸਮਝਣ ਦੇ ਲਈ ਅੱਜ ਤੁਹਾਡੇ ਕੋਲੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਦੱਸੋ ਕਿ ਟਾਈਮ ਟਰੈਵਲ ਅਧਿਆਤਮਕ ਤੌਰ ਤੇ ਜਾਂ ਫਿਰ ਰਿਐਲਿਟੀ ਦੇ ਵਿੱਚ ਇਹ ਹੈ ਕੀ ਹੈ?
ਦੇਖੋ, ਰੀਅਲਟੀ ਦੇ ਵਿੱਚ ਤਾਂ ਜਿਹੜਾ ਟਾਈਮ ਟਰੈਵਲ ਹੈ ਉਹ ਸਪੈਸ਼ਲ ਰਿਲੇਟੀਵਿਟੀ ਦੀ ਥਿਊਰੀ ਤੋਂ ਸਾਬਤ ਹੁੰਦਾ ਹੈ ਕਿ ਸੰਭਵ ਹੈ, ਅਤੇ ਉਹਦੇ ਲਈ ਬਹੁਤ ਇਨਫਿਨਿਟ ਐਨਰਜੀ ਚਾਹੀਦੀ ਹੈ, ਲਾਈਟ ਦੀ ਸਪੀਡ ਦੇ ਨੇੜੇ ਦੀ ਸਪੀਡ ਦਾ, ਜਿਵੇਂ ਰਾਕਟ ਸਪੇਸਸ਼ਿਪ ਜਿਵੇਂ ਹੁੰਦਾ, ਉਹ ਬਹੁਤ ਤੇਜ਼ ਚਲਾਉਣਾ, ਉਹਨੂੰ ਬਹੁਤ ਇਨਫਿਨਿਟ ਐਨਰਜੀ ਦੀ ਜ਼ਰੂਰਤ ਹੈ ਅਤੇ ਉਹ ਹਜੇ ਪੋਸੀਬਲ ਨਹੀਂ ਹੋਇਆ ਇੰਜੀਨੀਅਰਿੰਗ ਦੇ ਤੌਰ 'ਤੇ।
ਜੀ ਜੀ। ਹੂੰ।
ਇੱਕ ਇੰਜੀਨੀਅਰਿੰਗ ਦੀ ਸਮੱਸਿਆ ਰਹਿ ਗਈ ਹੈ ਉਹ।
ਚਾਂਸਸ ਕੀ ਹੁੰਦੇ ਆ ਕਿ ਉਹ ਤਬਾਹ ਹੋ ਜਾਂਦੀ ਆ, ਬਿਖਰ ਜਾਂਦੀ ਆ, ਕੀ ਹੁੰਦਾ ਕੀ ਆ ਅਗਰ ਕੋਈ ਲਾਈਟ ਦੀ ਸਪੀਡ ਦੇ ਨਾਲ ਸਫ਼ਰ ਕਰਦਾ?
ਉਸ ਦਿਨ ਐਕਚੁਅਲੀ ਜਿਹੜਾ ਸਪੈਸ਼ਲ ਰਿਲੇਟੀਵਿਟੀ ਦੀ ਥਿਊਰੀ ਹੈ, ਉਹ ਉਸਦਾ ਜਿਹੜਾ ਸਿੱਧਾ ਸ਼ਬਦਿਕ ਜਿਹੜਾ ਮੀਨਿੰਗ ਹੈ, ਉਹਦਾ ਅਰਥ ਹੈ, ਉਹ ਇਹੀ ਹੈ ਕਿ ਜਿਹੜੇ ਭੌਤਿਕੀ ਨਿਯਮ ਨੇ ਉਹਨਾਂ ਨੂੰ ਫਰੇਮ ਆਫ ਰੈਫਰੈਂਸ the speed ਨਾਲ ਕੋਈ ਫਰਕ ਨਹੀਂ ਪੈਂਦਾ, ਕਿ ਉਹ ਲਾਈਟ ਦੀ ਸਪੀਡ ਉਹੀ ਰਹਿੰਦੀ ਹੈ, ਉਹ ਹਰ ਇੱਕ ਦਿਸ਼ਾ ਵਿੱਚ ਉਹੀ ਰਹੇਗੀ, ਉਹਨੂੰ ਕੋਈ ਫਰਕ ਨਹੀਂ ਕਿ ਤੁਸੀਂ ਉਸ ਜਿਹੜੀ ਕੋਈ ਲਾਈਟ ਦਾ ਸੋਰਸ ਹੈ ਉਸ ਨੂੰ ਕਿੰਨੀ ਤੇਜ਼ ਭਜਾ ਰਹੇ ਹੈ ਜਾਂ ਕਿਹੜੀ ਦਿਸ਼ਾ ਵਿੱਚ ਉਹ, ਉਹਨੂੰ ਕੋਈ ਫਰਕ ਨਹੀਂ, ਉਹਨੇ ਆਪਣੀ ਸਪੀਡ ਉਹੀ ਕਾਇਮ ਰੱਖਣੀ ਹੈ।
ਜੀ। ਹੂੰ। ਹੂੰ। ਠੀਕ ਹੈ। ਠੀਕ ਹੈ।
ਅਤੇ ਇਹ ਮੈਥਮੈਟੀਕਲੀ ਇਹ ਬਲੈਕ ਬੋਰਡ 'ਤੇ ਸਮਝਣ ਵਾਲੀ ਚੀਜ਼ ਹੈ ਵੈਸੇ।
ਹੂੰ ਹੂੰ ਹੂੰ।
ਅਤੇ ਹਜੇ ਮੈਂ ਇਸਦਾ ਕੋਰਸ ਆਪਣੇ ਵੀ ਚੈਨਲ 'ਤੇ ਨਹੀਂ ਪਾਇਆ, ਹਜੇ ਮੈਂ ਕੁਆਂਟਮ ਮਕੈਨਿਕਸ 'ਤੇ ਹੀ ਲੱਗਿਆ ਮੈਂ ਪਿਛਲੇ ਦਸ ਬਾਰਾਂ ਸਾਲ ਤੋਂ, ਉਸੇ 'ਚ ਮੈਂ ਹੋਰ ਨਿਪੁੰਨ ਹੋਣਾ ਚਾਹੁੰਦਾ ਹਜੇ, ਕਿਉਂਕਿ ਮੈਂ ਕੋਈ ਪੇਪਰ ਤਾਂ ਦੇਣੇ ਨਹੀਂ ਕਿ ਮੈਂ ਮੈਨੂੰ ਦੋ ਸਾਲ ਦਾ ਹੀ ਟਾਈਮ ਹੈ, ਤਿੰਨ ਸਾਲ ਦਾ ਗ੍ਰੈਜੂਏਸ਼ਨ ਕਰਨੀ ਹੈ ਜਾਂ ਮੈਂ ਐਮ ਏ ਕਰ ਐਮ ਐਸ ਸੀ ਕਰਨੀ ਹੈ, ਇੱਦਾਂ ਤਾਂ ਮੇਰੇ ਲਈ ਕੋਈ ਬੰਦਿਸ਼ ਨਹੀਂ ਹੈ, ਸਾਰੀ ਉਮਰ ਪਈ ਹੈ ਸਿੱਖਣ ਲਈ, ਅਤੇ ਉਹ ਲੱਗਿਆ ਮੈਂ।
ਜੀ। ਜੀ। ਹੂੰ। ਠਰਮੇ ਨਾਲ ਕਰਨ ਵਾਲਾ ਕੰਮ ਹੈ।
ਅਤੇ ਉਹਦਾ ਮੋਟਾ ਮੋਟਾ ਸਾਰੇ ਸਬਜੈਕਟਾਂ ਨੂੰ ਫਿਜ਼ਿਕਸ ਦਿਆਂ ਨੂੰ ਮੈਂ ਪੜ੍ਹ ਚੁੱਕਿਆ ਮੋਟਾ ਮੋਟਾ, ਲੇਕਿਨ ਕਿਸੇ ਖਾਸ ਸਬਜੈਕਟ ਦੇ ਉੱਤੇ ਗਹਿਰਾਈ ਦੇ ਤੌਰ 'ਤੇ ਅਧਿਐਨ ਕਰਨਾ ਜਿਹੜਾ ਉਹ ਕੁਆਂਟਮ ਮਕੈਨਿਕਸ ਦਾ ਤਾਂ ਕਾਫੀ ਹੋ ਚੁੱਕਿਆ।
ਜੀ। ਜੀ ਜੀ। ਹੂੰ।
ਚਲੋ ਕੁਆਂਟਮ ਮਕੈਨਿਕਸ ਮੈਂ ਮੰਨਦਾ ਕਿ ਹੁਣ ਉਸਦਾ ਮਾਸਟਰ ਹੈ, ਪਰ ਉਸ ਤੋਂ ਅੱਗੇ ਇਹ ਕੁਆਂਟਮ ਮਕੈਨਿਕਸ ਹੈ ਜਿਹੜਾ ਇਹ ਪਹਿਲੀ ਕੁਆਂਟਾਈਜੇਸ਼ਨ ਕਹੀ ਜਾਂਦੀ ਹੈ, ਜਿਹੜਾ ਕੁਆਂਟਾਈਜੇਸ਼ਨ, ਫਿਰ ਦੂਜੀ ਕੁਆਂਟਾਈਜੇਸ਼ਨ ਫੀਲਡ ਥਿਊਰੀ ਹੈ, ਅੱਗੇ ਤੀਜੀ ਕੁਆਂਟਾਈਜੇਸ਼ਨ ਕੁਆਂਟਮ gravity ਦੀ ਹੈ।
ਅੱਛਾ ਜੀ। ਹੂੰ। ਠੀਕ ਹੈ।
ਉਹ ਹਜੇ ਉਸ 'ਤੇ ਵੈਸੇ ਵਰਲਡ ਵਾਈਡ ਵੀ ਕੰਮ ਚੱਲ ਰਿਹਾ, ਹਜੇ ਉਸ 'ਤੇ ਇੰਨੇ ਜ਼ਿਆਦਾ ਉਸ ਵਿੱਚ ਸਫਲਤਾ ਨਹੀਂ ਮਿਲੀ ਸਾਰਿਆਂ ਨੂੰ, ਮਤਲਬ ਉਹ ਹਜੇ ਸਟੈਂਡਰਡ ਮਾਡਲ ਦੇ ਨਾਲ ਉਸ ਦੇ ਵਿੱਚ ਕਾਫੀ ਹਜੇ ਕਮੀਆਂ ਨੇ, ਉਸ ਦੇ ਵਿੱਚ ਹਜੇ ਯੋਗਦਾਨ ਪਾ ਸਕਦੇ ਨੇ ਜਿਹੜੇ ਰਿਸਰਚ ਕਰਨ ਵਾਲੇ ਨੇ। ਅਤੇ ਉਸ ਵਿੱਚ ਮੈਂ ਵੀ ਉਸ ਚੀਜ਼ ਵੱਲ, ਥਿਊਰੀ ਆਫ ਐਵਰੀਥਿੰਗ ਵੱਲ ਜਾ ਰਿਹਾ ਹੌਲੀ ਹੌਲੀ।
ਹੂੰ ਹੂੰ ਹੂੰ। ਅੱਛਾ, ਮੇਰਾ ਇੱਕ ਛੋਟਾ ਜਿਹਾ ਸਵਾਲ ਆ, ਜਿਵੇਂ ਕਿ ਮੈਂ ਕਿਹਾ ਵਿਸ਼ਾ ਬੜਾ ਦਿਲਚਸਪ ਹੈ, ਪਰਮ ਜੀ ਦੀ ਦਿਲਚਸਪੀ ਕਦੋਂ ਹੋਈ, ਕਦੋਂ ਇਹ ਵਿਸ਼ਾ ਧਿਆਨ ਚ ਆਇਆ ਕਿ ਨਹੀਂ ਮੈਂ ਇਸ ਚੀਜ਼ ਤੇ ਕੰਮ ਕਰਨਾ?
ਜੀ। ਹਾਂਜੀ, ਵੈਸੇ ਕਾਫੀ ਪਰਸਨਲ ਗੱਲਾਂ ਨੇ ਇਹ ਕਿ ਸਭ ਤੋਂ ਪਹਿਲਾਂ ਤਾਂ ਨਾਈਨਟੀ ਟੂ ਵਿੱਚ ਮੈਂ ਪਲੱਸ ਟੂ ਕੀਤੀ ਸੀ, ਅਤੇ ਉਸ ਤੋਂ ਬਾਅਦ ਫਿਰ ਕੁਛ ਇੰਸੀਡੈਂਟ ਮੇਰੇ ਨਾਲ ਹੋਣ ਲੱਗੇ ਇੱਦਾਂ ਦੇ ਟਾਈਮ ਟਰੈਵਲ ਵਾਲੇ, ਅਧਿਆਤਮਕ ਟਾਈਪ ਵਾਲੇ, ਲੇਕਿਨ ਉਸ ਤਰ੍ਹਾਂ ਦਾ ਮੈਂ ਇਨਸਾਨ ਨਹੀਂ ਸੀਗਾ ਸ਼ੁਰੂ ਤੋਂ ਕਿ ਮੈਂ
ਜੀ। ਠੀਕ ਹੈ। ਤੁਸੀਂ ਆਪ ਅਧਿਆਤਮਕ ਨਹੀਂ ਸੀ ਜ਼ਿਆਦਾ?
ਨਹੀਂ, ਮੈਂ ਇੱਕ ਸਟੂਡੈਂਟ ਜਿਵੇਂ ਆਮ ਹੁੰਦਾ, ਸਤਾਰਾਂ ਸਾਲ ਦੀ ਉਮਰ ਸੀ ਉਸ ਵੇਲੇ ਮੇਰੀ। ਉਸ ਦੇ ਵਿੱਚ ਮੇਰੇ ਨਾਲ ਸਭ ਤੋਂ ਜਦੋਂ ਮੈਂ ਫਸਟ ਈਅਰ ਦੀ ਐਡਮਿਸ਼ਨ ਲੈ ਕੇ ਘਰ ਵਾਪਸ ਆਇਆ, ਐਡਮਿਸ਼ਨ ਲੈ ਕੇ ਪਲੱਸ ਟੂ ਤੋਂ ਬਾਅਦ ਗੌਰਮੈਂਟ ਕਾਲਜ ਚੰਡੀਗੜ੍ਹ, ਉਸ ਦੀ ਡੇਟ ਵੀ ਪਤਾ ਲੱਗ ਸਕਦੀ ਹੈ ਕਿਹੜੀ ਹੋਏਗੀ ਉਹ, ਕਿ ਜਿਸ ਦਿਨ ਮੈਨੂੰ ਪਹਿਲੀ ਵਾਰੀ ਐਨਲਾਈਟਨਮੈਂਟ ਹੋਈ, ਕਿ ਪਹਿਲੀ ਵਾਰੀ ਮੈਨੂੰ ਆਪਣੇ ਆਪ ਦਾ ਪਤਾ ਲੱਗਿਆ ਕਿ ਮੈਂ ਕੀ ਹਾਂ।
ਠੀਕ ਹੈ। ਹੂੰ ਹੂੰ ਹੂੰ
ਪਾਠ ਮੈਂ ਪਹਿਲੀ ਵਾਰੀ ਕੀਤਾ ਸੀ ਉਸ ਦਿਨ।
ਠੀਕ ਹੈ।
ਜਦੋਂ ਮੈਂ ਵਾਪਸ ਆਇਆ, ਕੋਈ ਟੈਰੋਰਿਜ਼ਮ ਦਾ ਉਸ ਵੇਲੇ ਦੌਰ ਸੀਗਾ ਅਤੇ ਤੁਹਾਨੂੰ ਪਤਾ ਕਿ ਨਾਈਨਟੀ ਟੂ ਵਿੱਚ ਕਾਫੀ ਮਾਹੌਲ ਖਰਾਬ ਸੀਗਾ ਸਾਰਾ ਪੰਜਾਬ 'ਚ।
ਹੂੰ ਜੀ ਜੀ।
ਅਤੇ ਉਸ ਵਕਤ ਮੈਂ ਆਪਣੇ ਘਰ ਤੋਂ ਮੋਰਿੰਡੇ ਸਾਡਾ ਘਰ ਸੀਗਾ, ਅਤੇ ਬੱਸ ਚੜ੍ਹ ਕੇ ਕਿਲੋਮੀਟਰ ਤੁਰ ਕੇ ਬੱਸ ਚੜ੍ਹਨਾ ਪੈਂਦਾ ਸੀ ਖਰੜ ਜਾਣ ਲਈ।
ਹੂੰ
ਖਰੜ ਆਇਆ, ਖਰੜ ਮੇਰੀ ਸਿਸਟਰ ਦਾ ਘਰ ਸੀ। ਉੱਥੇ ਆ ਕੇ ਮੈਂ ਪਾਠ ਕੀਤਾ ਪਹਿਲੀ ਵਾਰੀ, ਅੱਧਾ ਕੁ ਪਾਠ ਕੀਤਾ, ਪੂਰਾ ਨਹੀਂ ਕੀਤਾ, ਸੁਖਮਨੀ ਸਾਹਿਬ ਦਾ।
ਠੀਕ ਹੈ।
ਵਾਪਸ ਗਿਆ, ਜਾਂਦੇ ਵਕਤ ਮੇਰੀ ਕੰਡਕਟਰ ਨਾਲ ਥੋੜ੍ਹੀ ਬਹਿਸਬਾਜ਼ੀ ਵੀ ਹੋਈ ਕਿ ਮੈਨੂੰ ਉੱਥੇ ਉਤਾਰ ਦੇਈਂ, ਝੁੰਗੀਆਂ ਰੋਡ ਦੇ ਉੱਤੇ ਰਹਿੰਦੇ ਸੀਗੇ ਉਹ। ਮੋਰਿੰਡੇ ਜਿਹੜਾ ਖਰੜ ਦਾ ਬੱਸ ਸਟੈਂਡ ਆ, ਉੱਥੋਂ ਚੰਡੀਗੜ੍ਹ ਵਾਲੀ ਬੱਸ ਉਹਨੂੰ ਕਹਿਣਾ ਪੈਂਦਾ ਸੀ। ਉਸ ਵੇਲੇ ਆਟੋ ਵਗੈਰਾ ਦਾ ਇੰਨਾ ਮੇਰੇ ਖਿਆਲ ਸਿਸਟਮ ਨਹੀਂ ਸੀ ਇੰਨਾ।
ਜੀ।
ਅਤੇ ਕੰਡਕਟਰ ਨਾਲ ਥੋੜ੍ਹੀ ਬਹਿਸ ਵੀ ਕੀਤੀ ਕਿ ਮੈਨੂੰ ਉੱਥੇ ਉਤਾਰ ਦੀਂ, ਕਹਿੰਦਾ ਨਹੀਂ ਮੈਂ ਤਾਂ ਵੀ ਇੱਥੇ ਉਤਰ ਰਿਹਾ, ਅਤੇ ਮੈਂ ਉੱਥੋਂ ਹੀ ਤੁਰ ਕੇ ਗਿਆ ਅਤੇ ਵਾਪਸ ਆਇਆ। ਅਤੇ ਪੰਦਰਾਂ ਕਿਲੋਮੀਟਰ ਹੁੰਦਾ ਖਰੜ ਤੋਂ ਮੋਰਿੰਡਾ ਜਿਵੇਂ, ਅਤੇ ਆਲਮੋਸਟ ਘੰਟਾ ਕੁ ਤਾਂ ਲੱਗਣਾ ਚਾਹੀਦਾ ਸਾਰੇ ਪ੍ਰੋਸੈਸ ਨੂੰ, ਘੰਟਾ ਸਵਾ ਘੰਟਾ।
ਠੀਕ ਹੈ।
ਅਤੇ ਜਦੋਂ ਵਾਪਸ ਆਇਆ, ਮੇਰੀ ਸਿਸਟਰ ਮੇਰੇ ਤੋਂ ਵੱਡੀ ਹੈ ਦੋ ਸਾਲ, ਉਹ ਮੈਨੂੰ ਕਹਿੰਦੀ ਤੂੰ ਕਿੱਥੇ ਤੇ ਆਇਆ? ਮੈਂ ਕਿਹਾ ਮੈਂ ਖਰੜ ਤੋਂ ਆਇਆ ਦੂਜੀ ਸਿਸਟਰ ਦੇ ਘਰ ਤੋਂ। ਤੂੰ ਹੁਣ ਤਾਂ ਇੱਥੇ ਫਿਰਦਾ ਸੀ ਗਲੀ ਵਿੱਚ।
ਅੱਛਾ।
ਮੈਂ ਇੰਨਾ ਇਗਨੋਰ ਕਰਤੀ ਉਸਦੀ ਗੱਲ, ਐਵੇਂ ਵਹਿਮ ਪੈ ਗਿਆ ਹੋਊਗਾ ਇਹਨੂੰ, ਪਹਿਲਾ ਇੰਸੀਡੈਂਟ ਸੀਗਾ ਇੱਦਾਂ ਦਾ ਕਿ
ਹੂੰ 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 ਬੰਦਾ ਸੋਚਦਾ ਵੀ ਕਈ ਵਾਰੀ ਕੋਈ ਹੋਰ ਹੋਊਗਾ, ਭੁਲੇਖਾ ਪੈ ਜਾਂਦਾ ਆ।
ਹਾਂ ਵੀ ਉਹ ਉਹਨੂੰ ਭੁਲੇਖਾ ਲੱਗ ਗਿਆ ਜਾਂ ਮਤਲਬ ਕੁਝ ਵੀ ਹੋਇਆ, ਮੈਨੂੰ ਇੰਨਾ ਜ਼ਿਆਦਾ ਮੈਂ ਇਗਨੋਰ ਕਰਤਾ।
ਹਾਂਜੀ ਹਾਂਜੀ। ਹੂੰ
ਉਸ ਦਿਨ ਸ਼ਾਮ ਨੂੰ ਸਾਢੇ ਸੱਤ ਦੀਆਂ ਖਬਰਾਂ ਹੁੰਦੀਆਂ ਸੀ ਜਲੰਧਰ ਦੂਰਦਰਸ਼ਨ 'ਤੇ, ਉਸ ਤੋਂ ਚਾਲੀ ਸੱਤ ਚਾਲੀ 'ਤੇ ਮੁੱਕ ਜਾਂਦੀਆਂ ਸੀ ਅਤੇ ਪੰਜ ਕੁ ਮਿੰਟ ਦਾ ਸ਼ਬਦ ਕੀਰਤਨ ਹੁੰਦਾ ਸੀ ਟੀ ਵੀ ਦੇ ਉੱਤੇ।
ਅੱਛਾ ਜੀ। ਹੂੰ
ਟੀ ਵੀ ਸੀਗਾ ਸਾਡਾ ਬਲੈਕ ਐਂਡ ਵਾਈਟ, ਅਤੇ ਉਹ ਹਾਂ ਐਂਟੀਨੇ ਵਾਲੇ, ਰਿਮੋਟ ਤਾਂ ਹੁੰਦਾ ਨਹੀਂ ਸੀ।
ਉਦੋਂ ਐਂਟੀਨੇ ਵਾਲੇ ਟੀਵੀ ਹੁੰਦੇ ਸੀ ਉਦੋਂ। ਜੀ।
ਕੁਰਸੀ ਵੀ ਸਾਨੂੰ ਟੀ ਵੀ ਦੇ ਕੋਲੇ ਰੱਖ ਕੇ ਬੈਠ ਚਲਾ ਦੇਖਣ ਦੀ ਆਦਤ ਸੀਗੀ ਕਿ ਉਹ ਗੋਲ ਗੋਲ ਘੁਮਾਉਣਾ ਪੈਂਦਾ ਸੀ, ਕਈ ਵਾਰੀ ਸੈੱਟ ਨਹੀਂ ਸੀ ਚੱਲਦੇ ਹੁੰਦੇ ਜਿਵੇਂ।
ਹੂੰ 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 ਹੂੰ
ਤਾਂ ਉਹ ਸ਼ਬਦ ਦੇ ਵਿੱਚ ਮੈਂ ਇੰਨਾ ਡੂੰਘਾ ਉਤਰ ਗਿਆ।
ਅੱਛਾ।
ਸ਼ਬ ਕੋਈ ਬੀਬੀਆਂ ਗਾ ਰਹੀਆਂ ਸੀਗੀਆਂ ਉਹਦੀ ਸ਼ਬਦ ਕੀਰਤਨ, ਬਸ ਦੋ ਕੇ ਸ਼ਬਦ ਯਾਦ ਆ ਮੈਨੂੰ ਉਸਦੇ, ਵਾਹਿਗੁਰੂ ਵਾਹਿਗੁਰੂ ਕੁਛ ਧੁਨ ਚੱਲ ਰਹੀ ਸੀ ਉਹਦੇ ਵਿੱਚ, ਅਤੇ ਮੈਂ ਉਸਦੇ ਵਿੱਚ ਗਹਿਰਾ ਉਤਰ ਗਿਆ।
ਹੂੰ ਹੂੰ
ਬਹੁਤ ਮੈਨੂੰ ਆਨੰਦ ਆਇਆ ਉਹ ਸ਼ਬਦ ਸੁਣ ਕੇ, ਅਤੇ ਉਹ ਸਮਾਂ ਮੈਂ ਜਿਵੇਂ ਘੰਟੇ ਡੇਢ ਘੰਟੇ ਦਾ ਬੀਤ ਗਿਆ ਹੁੰਦਾ ਐਵੇਂ ਮਹਿਸੂਸ ਕੀਤਾ।
ਹੂੰ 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 ਅੱਛਾ।
ਜਦ ਕਿ ਸ਼ਬਦ ਕੀਰਤਨ ਤਾਂ ਮੈਨੂੰ ਪਤਾ ਕਿ ਪੰਜ ਮਿੰਟ ਦਾ ਹੀ ਆਉਂਦਾ ਸੀਗਾ ਉਹ।
ਹੂੰ
ਬਾਅਦ ਵਿੱਚ ਦੇਖਿਆ ਵੀ ਜਦੋਂ ਕਿ ਪੰਜ ਮਿੰਟ ਹੀ ਸਾਰੇ ਬੀਤੇ ਨੇ। ਉਸ ਤੋਂ ਬਾਅਦ ਚਿੱਤਰਹਾਰ ਸ਼ੁਰੂ ਹੋ ਜਾਂਦਾ ਸੀ ਉਹਦੇ 'ਤੇ ਜਾਂ ਕੁਛ ਹੋਰ ਸ਼ੁਰੂ ਹੋ ਜਾਂਦਾ ਸੀ।
ਹੂੰ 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 ਜੀ।
ਅਤੇ ਪਰ ਉਹ ਸਮਾਂ ਬੜਾ, ਮੈਂ ਦੇਖਿਆ ਕਿ ਦਿਨ ਵਿੱਚ ਵੀ ਇੱਦਾਂ ਦੀ ਘਟਨਾ ਹੋਈ ਸੀ ਸੇਮ।
ਉਹ ਡੇਢ ਘੰਟਾ ਤੁਸੀਂ ਆਨੰਦ ਮਹਿਸੂਸ ਕੀਤਾ।
ਆਨੰਦ ਵਿੱਚ ਇੰਨਾ ਮੈਂ ਮਤਲਬ ਉਸ ਵਿੱਚ ਮੈਨੂੰ ਲੱਗਿਆ ਕਿ ਸਮਾਂ ਤਾਂ ਬਹੁਤ ਬੀਤ ਜਾਣਾ ਚਾਹੀਦਾ, ਮਤਲਬ ਬਹੁਤ ਲੰਮ ਮੁੱਕਣ 'ਚ ਨਹੀਂ ਆ ਰਿਹਾ ਸ਼ਬਦ ਸ਼ਬਦ ਮੁੱਕਣ 'ਚ ਉਸ ਜਿਹੜੀ ਐਗਜ਼ੈਕਟ ਮੂਮੈਂਟ ਵਿੱਚ ਮੈਂ ਆ ਗਿਆ ਸੀਗਾ ਉਸ ਵੇਲੇ, ਐਗਜ਼ੈਕਟ ਮੂਮੈਂਟ ਨੂੰ ਮੈਂ ਮਾਣਿਆ।
ਹੂੰ।
ਅਤੇ ਮੇਰੇ ਮੰਮੀ ਸੀਗੇ, ਹੋਰ ਮਤਲਬ ਪਰਿਵਾਰ, ਉਹ ਸਾਨੂੰ ਮੈਨੂੰ ਬਾਅਦ ਵਿੱਚੋਂ ਕਹਿੰਦੇ, ਤੈਨੂੰ ਕਹਿੰਦੇ ਅਸੀਂ ਦੇਖ ਰਹੇ ਹਾਂ ਵੀ ਤੂੰ ਕੁਰਸੀ ਦੇ ਉੱਤੇ, ਕੁਰਸੀ ਲੱਕੜ ਦੀ, ਵੀ ਤੂੰ ਇੱਥੇ ਬੈਠਾ, ਜਿਵੇਂ ਹੱਥ ਨਾਲ ਆਪਾਂ ਹਾਰਮੋਨੀਅਮ ਚਲਾਉਂਦੇ ਹਾਂ, ਅਤੇ ਵੀ ਤੇਰੀਆਂ ਉਂਗਲੀਆਂ ਇੱਦਾਂ ਮਤਲਬ ਚੱਲ ਰਹੀਆਂ, ਵੀ ਤੈਨੂੰ ਵੀ ਅਸੀਂ ਤੈਨੂੰ ਦੇਖ ਰਹੇ ਹਾਂ ਵੀ ਤੈਨੂੰ ਕੀ ਹੋ ਗਿਆ।
ਹੂੰ ਹੂੰ ਹੂੰ।
ਮੈਂ ਬੜਾ ਆਨੰਦ ਸੀ ਵਿੱਚ ਸੀਗਾ ਅਤੇ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਕੀ ਹੋ ਗਿਆ, ਕੀ ਲੱਭਿਆ।
ਜੀ। ਜੀ।
ਉਸ ਤੋਂ ਬਾਅਦ ਦੂਜੇ ਦਿਨ, ਤੀਜੇ ਦਿਨ ਇੰਨਾ ਆਨੰਦ ਆਉਣਾ ਸ਼ੁਰੂ ਹੋ ਗਿਆ ਆਪਣੇ ਆਪ ਹੀ, ਬਿਨਾਂ ਹੀ ਕੋਈ ਜਿਹਨੂੰ ਕਹਿੰਦੇ ਆ। ਮੈਂ ਮੈਂ ਆਮ ਤੌਰ 'ਤੇ ਸਾਰੀ ਜ਼ਿੰਦਗੀ ਕਦੇ ਨੌ ਦਸ ਵਜੇ ਤੋਂ ਪਹਿਲਾਂ ਨਹੀਂ ਉੱਠਿਆ।
ਹੂੰ।
ਅੱਜ ਕੱਲ੍ਹ ਵੀ ਮੇਰੀ ਆਦਤ ਆ ਨੌ ਦਸ ਵਜੇ ਉੱਠ ਕੇ ਜਾਂਦਾ ਕਿਤੇ ਵੀ, ਉੱਦਾਂ ਜਾਗ ਗਿਆ, ਫੋਨ ਅੱਜ ਕੱਲ੍ਹ ਦੇਖੀ ਜਾਂਦੇ ਜਿਵੇਂ।
ਹੂੰ ਹੂੰ ਹੂੰ।
ਤਾਂ ਉਸ ਵਿੱਚ ਮੈਂ ਉਹਨਾਂ ਦਿਨਾਂ 'ਚ ਚਾਰ ਵਜੇ ਉੱਠ ਕੇ ਸੈਰ ਕਰਨੀ ਸ਼ੁਰੂ ਕਰਤੀ।
ਠੀਕ ਹੈ।
ਪਿੱਛੇ ਮੰਦਰ ਹੁੰਦਾ ਸੀਗਾ ਸਾਡੇ ਘਰ ਦੇ, ਉਹਦੇ 'ਚ ਭਜਨ ਲੱਗੇ ਹੁੰਦੇ ਸੀਗੇ ਉਹਦੇ, ਓਮ ਜੈ ਜਗਦੀਸ਼, ਅਨੁਰਾਧਾ ਪੌੜਵਾਲ ਦੇ, ਉਹ ਬਹੁਤ ਮਤਲਬ ਰੋਜ਼ ਚੱਲਦੇ ਸੀਗੇ ਉੱਥੇ, ਮੋਰਿੰਡੇ ਬਹੁਤ ਚੱਲਦੇ ਹੁੰਦੇ।
ਹੂੰ। ਬਹੁਤ ਚੱਲਦੇ ਹੁੰਦੇ ਸੀ ਜੀ।
ਸਾਡੇ ਸਾਡੇ ਘਰ ਦੇ ਪਿੱਛੇ ਖੇਤ ਹੁੰਦਾ ਸੀ, ਖੇਤ ਦੇ ਪਰਲੇ ਖੁੰਝੇ 'ਚ ਮੰਦਰ ਸੀਗਾ। ਮੈਂ ਵੈਸੇ ਕਦੇ ਨਹੀਂ ਗਿਆ ਉੱਥੇ, ਪਰ ਉਹ ਬਹੁਤ ਸੋਹਣੇ ਲੱਗਦੇ ਸੀਗੇ ਉੱਥੇ।
ਹੂੰ ਹੂੰ ਹੂੰ।
ਅਤੇ ਮੈਂ ਸੈਰ ਕਰਨੀ ਸ਼ੁਰੂ ਕਰਤੀ ਉੱਥੇ ਸਵੇਰੇ ਉੱਠ ਕੇ। ਕਦੇ ਮੋਰਨਿੰਗ ਵਾਕ ਨਹੀਂ ਸੀ ਕੀਤੀ ਅਤੇ ਘਰਦਿਆਂ ਨੂੰ ਲੱਗਿਆ ਵੀ ਇਹ ਤਾਂ ਬੜਾ ਉਹ ਹੋ ਗਿਆ, ਬਦਲ ਗਿਆ, ਕੀ ਹੋ ਗਿਆ ਇਸ ਨੂੰ।
ਬਦਲ ਗਿਆ। ਹੂੰ।
ਅਤੇ ਉਸ ਤੋਂ ਬਾਅਦ ਫਿਰ ਹੋਰ ਮਤਲਬ ਜਿਹੜੀਆਂ ਟਾਈਮ ਟਰੈਵਲ ਟਾਈਪ ਵਾਲੀਆਂ ਘਟਨਾਵਾਂ ਸੀਗੀਆਂ, ਮੇਰੇ ਨਾਲ ਹਰ ਰੋਜ਼ ਬੀਤਣ ਲੱਗੀਆਂ ਕਿ
ਮਤਲਬ ਕਿ ਹਰ ਰੋਜ਼ ਇਸ ਇਸ ਤਰ੍ਹਾਂ ਹੁੰਦਾ ਸੀ ਕਿ ਵਕਤ ਬੀਤ ਜਾਂਦਾ ਸੀ ਤੇ ਤੁਹਾਨੂੰ ਅਹਿਸਾਸ ਨਹੀਂ ਸੀ ਹੁੰਦਾ।
ਨਹੀਂ, ਵਕਤ ਵੀ ਇੱਕ ਹੋਰ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਸੀਗੀਆਂ। ਹੁਣ ਤੁਸੀਂ ਜਾਂ ਤੱਕ ਕਰਵਾਈ ਦਿੱਤੀ ਉਹਨਾਂ ਨੇ ਯਾਦਵਿੰਦਰ ਜੀ ਨੇ ਮੇਰੇ ਤੋਂ, ਤਾਂ ਬਾਕੀ ਵੀ ਹੁਣ ਦੱਸ ਹੀ ਦੇਣਾ ਜਿੰਨੀਆਂ ਕੁ ਰਹਿ ਗਈਆਂ। ਕਈ ਵਾਰ ਇਹ ਲੱਗਦਾ ਸੀ ਕਿ ਜਿਵੇਂ ਮੈਂ ਸਾਈਕਲ 'ਤੇ ਜਾ ਰਿਹਾ ਅਤੇ ਅੱਗੇ ਟਰੱਕ ਹੈ, ਕਿ ਵਿੱਚ ਨੂੰ ਗੁਜ਼ਰ ਗਿਆ, ਕੋਈ ਕੋਈ ਮਤਲਬ ਉਸਦੇ ਨਾਲ ਟਕਰਾਅ ਨਹੀਂ ਹੋ ਰਿਹਾ, ਮਤਲਬ ਬਿਲਕੁਲ ਜਿਵੇਂ ਹਵਾ ਬਣ ਗਿਆ, ਇਸ ਤਰ੍ਹਾਂ ਨਾਲ ਮਤਲਬ ਉਹ ਮਹਿਸੂਸ ਹੋਣ ਲੱਗ ਗਿਆ, ਮਹਿਸੂਸ ਹੋਣ ਲੱਗ ਗਿਆ ਕਿ ਰੀਅਲ ਵਿੱਚ ਉਹ ਮਤਲਬ ਇੱਦਾਂ ਮੈਂ ਮੈਂ ਉਸਦਾ ਜਿਹੜਾ ਜੋ ਡਰ ਸੀਗਾ ਜ਼ਮਾਨੇ ਦਾ, ਜੋ ਮਤਲਬ ਪਦਾਰਥ ਦਾ ਜੋ ਉਹ ਹੁੰਦਾ, ਪਦਾਰਥ ਦਾ ਮੇਰੇ ਲਈ ਵਜੂਦ ਖਤਮ ਹੋ ਗਿਆ।
ਠੀਕ ਹੈ। ਹੂੰ। ਟੱਕਰ ਦਾ। ਹੂੰ।
ਅਤੇ
ਆਮ ਤੌਰ 'ਤੇ ਅਗਰ ਸਾਇੰਸ ਦੀ ਭਾਸ਼ਾ ਦੇ ਵਿੱਚ ਕਹੀਏ ਤਾਂ ਮੋਲੀਕਿਊਲ ਜੁੜੇ ਹੁੰਦੇ ਨੇ ਤੇ ਉਹਨਾਂ ਵਿੱਚੋਂ ਗੁਜ਼ਰਨਾ ਇੰਪੋਸੀਬਲ ਹੈ ਕਿਸੇ ਚੀਜ਼ ਦਾ।
ਨਹੀਂ, ਇੱਕ ਇਸ ਦੇ ਵਿੱਚ ਕੁਆਂਟਮ ਫਿਜ਼ਿਕਸ ਤੁਹਾਨੂੰ ਥੋੜ੍ਹੀ ਜਿਹੀ ਇਸ ਦਾ ਜਵਾਬ ਦੇਵੇਗੀ।
ਹੂੰ।
ਉਹਦੇ ਵਿੱਚ ਜਿਵੇਂ ਇੱਕ ਫੁੱਟਬਾਲ ਨੂੰ ਕਹਿੰਦੇ ਆਪਾਂ ਦੀਵਾਰ 'ਤੇ ਮਾਰੋ, ਦੀਵਾਰ ਤੋਂ ਪਾਰ ਲੰਘ ਸਕਦੀ ਆ ਉਹ, ਉਹਦਾ ਇੱਕ ਛੋ ਥੋੜ੍ਹੀ ਜਿਹੀ ਪ੍ਰੋਬੇਬਿਲਿਟੀ ਹੈ ਕਿ ਉਹ ਦੀਵਾਰ ਤੋਂ ਪਾਰ ਲੰਘ ਜਾਏਗੀ ਫੁੱਟਬਾਲ ਸੋਲਿਡ।
ਹੂੰ। ਇਹ ਕਿਸ ਤਰ੍ਹਾਂ ਕਿਸ ਤਰ੍ਹਾਂ?
ਉਸਦੇ ਜਿਹੜਾ ਪਾਰਟੀਕਲਸ ਨੇ ਉਹਨਾਂ ਦੀ ਇੱਕ ਸਥਿਤੀ ਇਸ ਤਰ੍ਹਾਂ ਦੀ ਆ ਜਾਏਗੀ ਕਿ ਉਹ ਉਹ ਜੋ ਵੀ ਦੀਵਾਰ ਪਦਾਰਥ ਦੇ ਵਿੱਚ ਵੈਸੇ ਜ਼ਿਆਦਾਤਰ ਐਮਪਟੀ ਸਪੇਸ ਹੀ ਹੁੰਦੀ ਹੈ, ਬਹੁਤ ਥੋੜ੍ਹਾ ਹੀ ਵਾਈਬ੍ਰੇਸ਼ਨ ਹੀ ਹੁੰਦੀ।
ਠੀਕ ਹੈ।
ਐਕਚੁਅਲੀ ਪਦਾਰਥ ਕੁਛ ਨਹੀਂ ਹੁੰਦਾ, ਇਹ ਵਾਈਬ੍ਰੇਸ਼ਨ ਮੋਮੈਂਟਮ ਸ਼ੈੱਲ ਹੁੰਦੇ ਨੇ।
ਤੁਹਾਡੇ ਕਹਿਣ ਦਾ ਮਤਲਬ ਕਿਤੇ ਇਹ ਤਾਂ ਨਹੀਂ ਗਾ ਕਿ ਅਗਰ ਸੇਮ ਵਾਈਬ੍ਰੇਸ਼ਨ ਦੀਆਂ ਚੀਜ਼ਾਂ ਇੱਕ ਦੂਜੇ ਦੇ ਨੇੜੇ ਆਉਣ ਤਾਂ ਉਹ ਆਰ ਪਾਰ ਨਿਕਲ ਸਕਦੀਆਂ ਨੇ?
ਸੇਮ ਫਰੀਕੁਐਂਸੀ ਵਾਲੀ ਤਾਂ ਉਸਦੇ ਵਿੱਚ ਫੇਜ਼ ਡਿਫਰੈਂਸ ਅਗਰ ਮਾਇਨੇ ਰੱਖਦਾ ਕਿ ਅਗਰ ਫੇਜ਼ ਉਹਨਾਂ ਦਾ ਬਰਾਬਰ ਹੈ ਤਾਂ ਉਹ ਇੱਕ ਦੂਜੇ ਦੇ ਨਾਲ, ਜਿਵੇਂ ਅਗਰ ਫਰਮੀਓਨ ਦੇ, ਉਹ ਡਿਪੈਂਡ ਕਰਦਾ ਕਿ ਕਿਹੜੇ ਪਾਰਟੀਕਲ ਦੀ ਗੱਲ ਹੋ ਰਹੀ ਹੈ।
ਠੀਕ ਹੈ।
ਅਗਰ ਤੇ ਉਹ ਰੇਡੀਏਸ਼ਨ ਹੈ, ਉਹ ਤੇ ਜਿਵੇਂ ਇੰਟੈਂਸਿਟੀ ਹੈ, ਤੁਸੀਂ ਲਾਈਟ ਦੀ ਜਿੰਨੀ ਮਰਜ਼ੀ ਵਧਾ ਲਓ, ਇੱਕ ਕਮਰੇ ਵਿੱਚ ਜਿੰਨੀ ਮਰਜ਼ੀ ਇਨਫਿਨਿਟ ਲਾਈਟ ਇਕੱਠੀ ਕਰ ਲਓ, ਉਹ ਇਕੱਠੀ ਹੋ ਜਾਏਗੀ, ਉਹਦੀ ਤੇ ਐਂਪਲੀਟਿਊਡ ਨੇ ਇੱਕ ਦੂਜੇ ਦੇ ਉੱਤੇ ਜੁੜੀ ਜਾਣਾ।
ਹੂੰ ਠੀਕ ਹੈ। ਹੂੰ
ਅਤੇ ਅਗਰ ਉਹਦਾ ਫੇਜ਼ ਡਿਫਰੈਂਸ ਹੈ, ਉਹਨੇ ਇੱਕ ਦੂਜੇ ਨੂੰ ਕੈਂਸਲ ਕਰ ਦੇਣਾ, ਜਿਵੇਂ ਇੰਟਰਫੇਰੈਂਸ 'ਚ ਹੁੰਦਾ, ਡਬਲ ਸਲਿੱਟ ਐਕਸਪੈਰੀਮੈਂਟ ਦੇ ਵਿੱਚ ਹੁੰਦਾ, ਤਾਂ ਉਹ ਉਸ 'ਤੇ ਡਿਪੈਂਡ ਕਰਦਾ ਕਿ ਉਹ ਕਿਹੜੇ ਪਾਰਟੀਕਲ ਦੀ ਗੱਲ ਹੋ ਰਹੀ ਹੈ।
ਜੀ। ਹੂੰ ਤੇ ਫਿਰ ਦੀਵਾਰ ਚੋਂ ਫੁੱਟਬਾਲ ਦੇ ਗੁਜ਼ਰਨ ਦੀ ਕੀ ਸਾਇੰਸ ਆ, ਆਪਾਂ ਨੂੰ ਕਿੱਦਾਂ ਸਮਝੀਏ?
ਇਹ ਤੇ ਆਮ ਤੁਸੀਂ ਸਰਚ ਕਰੋਗੇ ਤੁਹਾਨੂੰ ਗੂਗਲ 'ਤੇ ਹੀ ਮਿਲ ਜਾਣਾ। ਤੁਸੀਂ ਮੇਰੇ ਤੋਂ ਉਹ ਸਵਾਲ ਪੁੱਛ ਲਓ ਜਿਹੜਾ ਤੁਹਾਨੂੰ ਹੋਰ ਪਾਸੇ ਨਹੀਂ ਮਿਲਣਾ।
ਠੀਕ ਹੈ।
ਉਹ ਤੇ ਤੁਸੀਂ ਜਿਹੜੀ ਚੀਜ਼ਾਂ ਤੁਹਾਨੂੰ ਗੂਗਲ 'ਤੇ ਲੱਭ ਸਕਦੀਆਂ, ਕਿਤੇ ਉਹਦੇ 'ਚ ਉਹ ਮਿਲੇ ਜਾਏਗੀ ਨਾ ਕਿਤੇ।
ਠੀਕ ਹੈ। ਠੀਕ ਹੈ। ਅੱਛਾ, ਆਪਾਂ ਫੇਰ ਉੱਥੇ ਹੀ ਆਉਂਦੇ ਹਾਂ ਕਿ ਤੁਸੀਂ ਟਰੱਕ ਦੇ ਆਰ ਪਾਰ ਨਿਕਲ ਗਏ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੋ ਗ੍ਰੈਵਿਟੀ ਦਾ ਅਸਰ ਸੀਗਾ ਉਹ ਮੇਰੇ 'ਤੇ ਸਮਾਪਤ ਹੋ ਗਿਆ। ਗ੍ਰੈਵਿਟੀ ਨੇ ਮੇਰੇ 'ਤੇ, ਮਤਲਬ ਮੈਂ ਬੜਾ ਹੌਲਾ ਮਹਿਸੂਸ ਕਰਨ ਲੱਗ ਗਿਆ ਕਿ ਮੈਂ ਆਪਣਾ ਵਜਨ ਵੁਜਨ ਮੇਰਾ ਹੈ ਨਹੀਂ, ਮੈਂ ਉੱਡ ਰਿਹਾ।
ਅੱਛਾ ਜੀ।
ਮਤਲਬ ਬੜੇ ਆਰਾਮ ਨਾਲ, ਜਿਵੇਂ ਸਪੇਸ ਵਿੱਚ ਸਪੇਸ ਯਾਤਰੀ ਬੜੇ ਆਰਾਮ ਨਾਲ ਇੱਧਰ ਉੱਧਰ ਮਤਲਬ ਤੈਰੀ ਜਾਂਦੇ ਆ, ਉਹ ਉਸ ਤਰ੍ਹਾਂ ਨਾਲ ਮਤਲਬ ਇੱਕ ਤਰ੍ਹਾਂ ਦਾ ਬਿਲਕੁਲ ਜਿਵੇਂ ਕੋਈ ਮੈਂ ਨਸ਼ਾ ਨਹੀਂ ਕੀਤਾ, ਨਸ਼ਾ ਮੈਂ ਅੱਜ ਤੱਕ ਵੀ ਨਹੀਂ ਵੈਸੇ ਕੀਤਾ, ਅਤੇ ਲੇਕਿਨ ਮਤਲਬ ਉਸ ਵੇਲੇ ਉਹ ਇਸ ਤਰ੍ਹਾਂ ਦਾ ਇੱਕ ਆਨੰਦ ਸੀਗਾ ਜਿਹੜਾ ਮਤਲਬ ਸਤਾਰਾਂ ਸਾਲ ਦੀ ਉਮਰ ਸੀ, ਸਾਇੰਸ ਸਟੂਡੈਂਟ ਰਿਹਾ ਸੀ ਅਤੇ ਉਸ ਨੂੰ ਮੈਂ ਸਾਇੰਟੀਫਿਕਲੀ ਉਹ ਸਮਝਣਾ ਚਾਹੁੰਦਾ ਸੀ।
ਜ਼ੀਰੋ ਗ੍ਰੈਵਿਟੀ ਜੀ। ਹੂੰ
ਕਿਸੇ ਨੇ ਚਲੋ ਘਰਦਿਆਂ ਨੂੰ ਦੱਸਿਆ ਕਿ ਇਹਨੂੰ ਪਾਠ ਸੁਣਾਓ, ਸੁਖਮਨੀ ਸਾਹਿਬ ਦਾ ਪਾਠ ਮੈਨੂੰ ਮੇਰੀ ਸਿਸਟਰ ਨੇ ਸੁਣਾਉਣਾ ਕਾਫੀ, ਅਤੇ ਮੈਂ ਖੁਦ ਤਾਂ ਨਹੀਂ ਕੀਤਾ ਉਦੋਂ ਪਾਠ, ਲੇਕਿਨ ਕੁਛ ਉਹਨਾਂ ਦਿਨਾਂ 'ਚ ਫਿਰ ਇੱਕ ਹੋਰ ਅਜੀਬ ਘਟਨਾ ਵਾਪਰਨ ਲੱਗੀ ਕਿ ਮਾਇੰਡ ਦੇ ਵਿੱਚ ਜੋ ਸੋਚ ਚੱਲਦੀ ਹੁੰਦੀ ਸੀ ਉਹ ਮੇਰੇ ਸਾਹਮਣੇ ਸਾਕਸ਼ਾਤ ਹੋ ਜਾਂਦੀ ਸੀ।
ਹੂੰ ਜੀ ਹੂੰ ਠੀਕ ਹੈ, ਯਾਨੀ ਜੋ ਕੁਝ ਹੋਣਾ ਹੁੰਦਾ ਸੀ ਤੁਹਾਨੂੰ ਪਹਿਲਾਂ ਅਹਿਸਾਸ ਹੋ ਜਾਂਦਾ ਸੀ ਉਸ ਚੀਜ਼
ਜਿਵੇਂ ਹਾਂਜੀ ਨਹੀਂ, ਮੈਂ ਜੋ ਸੋਚਦਾ ਸੀਗਾ ਉਹ ਤਾਂ ਵੈਸੇ ਵੀ ਨਾਰਮਲ ਇਤਫਾਕ ਹੋ ਜਾਂਦਾ ਕਿ ਬੰਦਾ ਸੋਚਦਾ
ਜੋ ਤੁਸੀਂ ਸੋਚਦੇ ਸੀ, ਯਾਨੀ ਇੰਟੈਂਸ਼ਨਲੀ ਤੁਸੀਂ ਸੋਚਦੇ ਸੀ ਤੇ ਉਹ ਚੀਜ਼ ਹੋ ਜਾਂਦੀ, ਇੰਟੈਂਸ਼ਨਲੀ ਸੋਚਦੇ ਸੀ।
ਇੰਟੈਂਸ਼ਨਲੀ ਇੰਟੈਂਸ਼ਨਲੀ ਜੋ ਚਾਹਣਾ ਮੈਂ, ਜਿਵੇਂ ਇੱਕ ਜੌਨੀ ਬਾਬਾ ਜੀ ਦੀ ਇੱਕ ਵੀਡੀਓ ਆਉਂਦੀ ਹੈ ਕਿ ਕਿੰਨੀ ਵਾਰੀ ਅਸੀਂ ਮੀਂਹ ਪਵਾਇਆ, ਕਿੰਨੀ ਵਾਰੀ ਰੁਕਾਇਆ, ਕਰਾਮਾਤਾਂ ਤੇ ਅਸੀਂ ਦਿਖਾ ਦਿਖਾ ਸਕਦੇ ਹਾਂ ਮਹਾਰਾਜ, ਇੱਦਾਂ ਉਹਨਾਂ ਨੇ ਬੋਲਿਆ।
ਹੂੰ
ਮੈਂ ਉੱਥੇ ਕਮੈਂਟ ਵੀ ਕੀਤਾ ਹੋਇਆ, ਮੈਂ ਕਿਹਾ ਹਾਂ ਮੈਂ ਸਹਿਮਤ ਹਾਂ, ਮੈਂ ਵੀ ਪਵਾਇਆ ਮੀਂਹ, ਮੇਰੇ ਕਹੇ 'ਤੇ ਬਹੁਤ ਵਾਰੀ ਮੀਂਹ ਪਿਆ, ਬਹੁਤ ਵਾਰੀ ਰੁਕਵਾਇਆ।
ਜੀ। ਹੂੰ ਹੂੰ ਹੂੰ
ਮਨ ਵਿੱਚ ਜੋ ਸੋਚਣਾ ਸਾਹਮਣੇ ਹੋ ਜਾਂਦਾ ਸੀ, ਜਿਸ ਨੂੰ ਯਾਦ ਕਰਨਾ ਉਹਨੇ ਆ ਜਾਣਾ।
ਇਹ ਅਧਿਆਤਮ ਹੈ ਕਿ ਸਾਇੰਸ ਹੈ ਜੀ?
ਦੇਖੋ ਇਹ ਥੋੜ੍ਹੇ ਮੁਸ਼ਕਲ ਸਵਾਲ ਨੇ, ਲੇਕਿਨ ਫਿਰ ਵੀ ਮੈਂ ਕਹਾਂਗਾ ਕਿ ਸਾਇੰਸ ਹੈ, ਸਾਇੰਸ ਹੈ, ਕਿਉਂਕਿ ਬਾਅਦ ਵਿੱਚੋਂ ਫਿਰ ਮੈਂ ਡਾਇਮੈਂਸ਼ਨਸ ਦੀ ਖੋਜ ਕੀਤੀ, ਖੋਜ ਕਰਨੀ ਸ਼ੁਰੂ ਕਰ ਦਿੱਤੀ।
ਸਾਇੰਸ ਹੈ। ਹੂੰ ਹੂੰ
ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਉਹਦੇ ਵਿੱਚ ਉਸ ਤੋਂ ਬਾਅਦ ਇੱਕ ਸਾਲ 'ਤੇ ਮੈਂ ਪੜ੍ਹਿਆ ਨਹੀਂ, ਗੈਪ।
ਠੀਕ ਹੈ।
ਮੈਂ ਜਿਵੇਂ ਹੁਣ ਵੀ ਮੈਂ ਵਾਲ ਕੱਟੇ ਹੋਏ ਨੇ, ਉਦੋਂ ਵੀ ਮੈਂ ਕੱਟੇ ਹੋਏ ਸੀ। ਇੱਕ ਸਾਲ ਬਾਅਦ ਫਿਰ ਮੈਂ ਮਤਲਬ ਵਾਲ ਰੱਖ ਲਏ, ਸਰਦਾਰ ਬਣ ਗਿਆ। ਫਿਰ ਦੁਬਾਰਾ ਐਡਮਿਸ਼ਨ ਲਈ ਕਾਲਜ, ਫਿਰ ਗਿਆ ਇੱਕ ਸਾਲ ਬਾਅਦ।
ਠੀਕ ਹੈ।
ਅਤੇ ਦੁਬਾਰਾ ਇੱਕ ਸਾਲ ਬਾਅਦ ਫਿਰ ਪੂਰਾ ਇੱਕ ਸਾਲ ਲਾਇਆ ਫਸਟ ਈਅਰ 'ਚ।
ਹੂੰ।
ਅਤੇ ਉਹ ਆਇਨਸਟਾਈਨ ਦੀ ਥਿਊਰੀ ਵਗੈਰਾ ਉਹ ਸਾਰੀ ਹੁਣ ਵੀ ਮੇਰੇ ਕੋਲ ਕਿਤਾਬਾਂ ਪਈਆਂ ਨੇ ਕਾਲਜ ਟਾਈਮ ਦੀਆਂ।
ਠੀਕ ਹੈ।
ਅਤੇ ਉਹ ਮੈਂ ਫਿਰ ਬੜਾ ਪੜ੍ਹਦਾ ਰਹਿੰਦਾ ਉਹਨਾਂ ਨੂੰ, ਰਿਲੇਟੀਵਿਟੀ ਵਗੈਰਾ ਪੜ੍ਹੀ ਜਾਂ ਹੋਰ ਸਾਰਾ ਕੁਛ।
ਜੀ।
ਉਦੋਂ ਜਦੋਂ ਪੇਪਰਾਂ ਦਾ ਟਾਈਮ ਨਜ਼ਦੀਕ ਆਇਆ, ਘਟਨਾਵਾਂ ਦੁਬਾਰਾ ਫਿਰ ਸ਼ੁਰੂ ਹੋ ਗਈਆਂ।
ਠੀਕ ਹੈ।
ਉਹਦੇ 'ਚ ਕੀ ਸੀ, ਘਰ ਤੋਂ ਕਾਲਜ ਜਾਣਾ ਪੈਦਲ, ਮੋਰਿੰਡੇ ਤੋਂ ਬੱਸ ਚੜ੍ਹਨ ਲਈ, ਬੱਸ ਬੁੱਸ ਨਹੀਂ ਚੜ੍ਹਨੀ, ਘੁੰਮੀ ਜਾਣਾ ਪੈਦਲ ਹੀ, ਪੂਰੇ ਮੋਰਿੰਡੇ ਦਾ ਚੱਕਰ, ਆਵਾਗੌਣ ਬਿਲਕੁਲ ਭਟਕਣ।
ਹੂੰ। ਠੀਕ ਹੈ। ਹੂੰ। ਅੱਛਾ।
ਅਤੇ ਇੱਦਾਂ ਲੱਗਣਾ ਕਿ ਲੱਗਣਾ ਕਿ ਮਤਲਬ ਰੀਅਲੀ ਮੈਨੂੰ ਪਤਾ ਕਿ ਮੈਂ ਕਿੰਨਾ ਘੁੰਮਿਆ, ਸਾਰਾ ਮੋਰਿੰਡਾ ਗਾਹ ਤਾ।
ਹੂੰ।
ਅਤੇ ਨੌ ਵਜੇ ਘਰ ਤੋਂ ਨਿਕਲਦਾ ਸੀ, ਜਿੰਨੇ ਵਜੇ ਵੀ ਚਲੋ ਕਾਲਜ ਅਲੱਗ ਅਲੱਗ ਟਾਈਮ 'ਤੇ ਨਿਕਲਦਾ ਸੀ, ਦਸ ਵਜੇ ਸ਼ੁਰੂ ਹੁੰਦਾ ਸੀ ਮੇਰਾ ਉੱਥੇ ਕਾਲਜ।
ਜੀ।
ਤਾਂ ਉਹਦੇ ਵਿੱਚ ਮੈਂ ਫਿਰ ਟਾਈਮ ਮੇਰੇ ਲਈ ਉਹੀ ਬੀਤਣਾ ਅੱਧਾ ਪੌਣਾ ਘੰਟਾ ਹੀ, ਮੈਨੂੰ ਪਤਾ ਕਿ ਮੈਂ ਸ਼ਾਮ ਤੱਕ ਘੁੰਮ ਗਿਆ।
ਅੱਛਾ, ਯਾਨੀ ਤੁਸੀਂ ਸਾਰਾ ਟਾਈਮ।
ਚੰਡੀਗੜ੍ਹ ਚੰਡੀਗੜ੍ਹ ਵੀ ਮੈਂ ਗਿਆਰਾਂ ਸੈਕਟਰ ਕਾਲਜ ਸੀਗਾ, ਬੱਸ ਸਟੈਂਡ ਤੋਂ ਉਤਰ ਕੇ ਗਿਆਰਾਂ ਸੈਕਟਰ ਤੱਕ ਮੈਂ ਤੁਰ ਕੇ ਜਾਂਦਾ ਸੀ।
ਹੂੰ।
ਸੀ ਟੀ ਯੂ ਦੀ ਬੱਸ ਦਾ ਪਾਸ ਬਣਿਆ ਵਾ ਸੀ ਵੈਸੇ, ਅਤੇ ਕਦੇ ਕਦੇ ਉਹਨੂੰ ਰੀਨਿਊ ਵੀ ਨਹੀਂ ਸੀ ਕਰਾਉਂਦੇ ਅਸੀਂ, ਪਰ ਤੁਰ ਕੇ ਜਾਣਾ ਫਿਰ ਵੀ ਪਸੰਦ ਸੀ।
ਠੀਕ ਹੈ।
ਉੱਥੋਂ ਕਈ ਵਾਰੀ ਤੁਰ ਕੇ ਜਾਣਾ, ਅਤੇ ਉਹਦੇ 'ਚ ਮੈਂ ਬੱਸਾਂ ਚੱਲਦੀਆਂ ਬੱਸਾਂ ਹੀ ਚੜ੍ਹ ਜਾਂਦਾ ਸੀ, ਚੱਲਦੀਆਂ ਹੀ ਉਤਰ ਜਾਂਦਾ ਸੀ।
ਹੂੰ ਜੀ। ਹੂੰ ਹੂੰ ਹੂੰ।
ਮਤਲਬ ਬੱਸ ਦੇ ਰੁਕਣ ਦਾ ਇੰਤਜ਼ਾਰ ਨਹੀਂ ਸੀ ਕਰਦੇ, ਜਦੋਂ ਰਾਊਂਡ ਅਬਾਊਟ 'ਤੇ ਉਹ ਬੱਸ ਥੋੜ੍ਹੀ ਸਲੋਅ ਹੁੰਦੀ ਹੈ, ਉੱਥੋਂ ਹੀ ਛਾਲ ਮਾਰਦੀ ਸੀ ਜਾਂ ਉੱਥੋਂ ਹੀ ਚੜ੍ਹ ਜਾਈਦਾ ਸੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਅਤੇ ਇੱਦਾਂ ਹੀ ਫਿਰ ਉਹਨਾਂ ਦਿਨਾਂ 'ਚ ਇਹ ਇੱਕ ਦਿਨ ਬੱਸ ਚੜ੍ਹਦੇ ਵਕਤ ਪੌੜੀਆਂ ਦੇ ਉੱਤੇ ਪੈਰ ਸਲਿੱਪ ਹੋ ਗਿਆ ਅਤੇ ਮੈਂ ਡਿੱਗ ਗਿਆ ਥੱਲੇ ਗੋਡਿਆਂ ਭਾਰ।
ਅੱਛਾ।
ਕੁਛ ਨਹੀਂ ਹੋਇਆ, ਮਤਲਬ ਕੋਈ ਹੱਡੀ ਨਹੀਂ ਟੁੱਟੀ, ਕੁਛ ਨਹੀਂ ਹੋਇਆ। ਮੈਂ ਵਾਪਸ ਆ ਗਿਆ ਘਰੇ, ਲੇਕਿਨ ਘਰ ਆਉਣ ਤੋਂ ਬਾਅਦ ਦੁਬਾਰਾ ਨਹੀਂ ਮੈਂ ਉੱਠ ਸਕਿਆ ਫਿਰ।
ਅੱਛਾ।
ਘਰ ਆਉਣ ਤੋਂ ਬਾਅਦ ਮੈਂ ਪੈ ਗਿਆ ਅਤੇ ਉਸ ਤੋਂ ਬਾਅਦ ਫਿਰ ਕੁਛ ਘਟਨਾਵਾਂ ਇੱਦਾਂ ਦੀਆਂ ਨੇ ਜਿਵੇਂ ਮੈਂ ਕਹਿੰਦਾ ਕਿ ਮੈਨੂੰ ਇਹ ਪਤਾ ਨਹੀਂ ਕਿ ਕਿੰਨਾ ਕੁਛ ਬੀਤਿਆ ਮੇਰੇ ਨਾਲ।
ਹੈਰਾਨੀ ਹੁੰਦੀ ਸੀ
ਹੈਰਾਨੀ
ਕਿ ਉਦੋਂ ਤੱਕ ਇਸ ਚੀਜ਼ ਨੂੰ ਸਮਝਣ ਲੱਗ ਗਏ ਸੀ ਤੁਸੀਂ?
ਦੇਖੋ, ਇੱਕ ਚੀਜ਼ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਜੋ ਸੰਸਾਰ ਨੂੰ ਮੈਂ ਸ਼ੁਰੂ ਤੋਂ ਸਤਾਰਾਂ ਸਾਲ ਤੋਂ ਸੋਚਦਾ ਆਇਆ ਸੀ, ਉਸ ਵੇਲੇ ਜਿਵੇਂ ਸਤਾਰਾਂ ਸਾਲ ਦੀ ਉਮਰ ਸੀ, ਅਠਾਰਾਂ ਦੀ ਹੋ ਚੁੱਕੀ ਸੀ ਉਦੋਂ ਤਾਂ, ਇੱਕ ਤਾਂ ਕਲੀਅਰ ਹੋ ਗਈ ਸੀ ਗੱਲ ਵੀ ਉਹ ਸੰਸਾਰ ਜੋ ਅਸੀਂ ਸਮਝਦੇ ਹਾਂ ਵੀ ਇਹੀ ਹੈ, ਸੋਲਿਡ ਸੰਸਾਰ ਹੈ, ਇੱਕ ਤਾਂ ਉਸਦਾ ਭਰਮ ਟੁੱਟ ਗਿਆ ਸੀ ਵੀ ਇਹ ਸੋਲਿਡ ਸੁਲਿਡ ਕੁਛ ਨਹੀਂ ਹੈਗਾ, ਇਹਦੇ ਵਿੱਚ ਨੂੰ ਲੰਘਿਆ ਵੀ ਜਾ ਸਕਦਾ ਹੈ, ਫਿਰ ਮਤਲਬ ਇਹ ਕੋਈ ਇੰਨਾ ਉਹ ਨਹੀਂ ਹੈਗਾ।
ਹੂੰ। ਹੂੰ। ਹੂੰ ਹੂੰ ਹੂੰ। ਫੇਸਿੰਗ ਹੋ ਸਕਦੀ ਹੈ। ਠੀਕ ਹੈ।
ਅਤੇ ਇਹ ਤਾਂ ਯਕੀਨ ਹੋ ਗਿਆ ਸੀ ਕਿ ਉਹ ਯਕੀਨ ਹੋਣ ਲੱਗ ਗਿਆ ਸੀ ਉਸ ਤਰ੍ਹਾਂ ਦਾ ਮੈਨੂੰ ਕਿ ਇਹ ਸਾਰਾ ਇਹ ਕੁਛ ਨਹੀਂ ਹੈ, ਭਰਮ ਹੈ ਇਹ।